ਅੱਜ ਹੈਗੀ ਹੈ ਕਿ ਮੈਨੂੰ ਛੁੱਟੀ ਤੇ ਮੈਂ ਹੈਗੀ ਘਰੇ ਅੱਜ, ਤੇ ਤੁਹਾਨੂੰ ਮੈਂ ਆਪਦੇ ਘਰ ਦਾ ਗਾਹ ਪਿਆ ਦਿਖਾਉਣੀ ਹੈਗੀ। ਤੇ ਅੱਜ ਸਾਰਾ ਦਿਨ ਬਸ ਘਰ ਦਾ ਕੰਮ ਹੀ ਕਰਨਾ ਗਾ। ਮੇਰੀ ਭੈਣ ਕਹਿ ਕੇ ਹਟੀ ਆ ਪਹਿਲਾਂ, ਕਹਿੰਦੀ ਜਿੱਦੇ ਤੂੰ ਘਰੇ ਹੁੰਦੀ ਉਦੋਂ ਆਈਂ ਰਹਿੰਦੀ ਰੋਲੀ ਫੋਲੀ, ਨਾ ਤਾਂ ਕੰਮ ਕਰਦੀ ਹੈਗੀ। ਤੇ ਵੀ ਹੌਲੀ ਹੌਲੀ ਕੰਮ ਕਰਦੀ ਕਰਦੀ ਤਾਂ ਹੈਗੀ ਆ, ਕਿਉਂਕਿ ਫਿਰ ਮੈਨੂੰ ਇੱਦਾਂ ਹੁੰਦਾ ਗਾ ਵੀ ਰੋਜ਼ ਡਿਊਟੀ ਜਾਂਦੀ ਹਾਂ, ਉਦੋਂ ਵੀ ਭੱਜ ਭੱਜ ਕੇ ਕਰਕੇ ਜਾਣਾ ਪੈਂਦਾ ਗਾ, ਹਨਾ। ਚੱਲ ਜਦ ਇੱਕ ਦਿਨ ਘਰੇ ਹੁੰਦੇ ਹਾਂ ਉਦੋਂ ਹੌਲੀ ਹੌਲੀ ਕਰ ਲਾਂਗੇ, ਕਰਨਾ ਤਾਂ ਆਪਾਂ ਖੁਦ ਹੀ ਹੈਗਾ। ਫਿਰ ਉਸ ਤੋਂ ਬਾਅਦ ਮੈਂ ਜਾ ਕੇ ਆਉਣਾ ਗਾ ਤਪੇ ਮਰੀਨ ਦੀ ਲੈ ਕੇ ਆਉਣੀ ਹੈਗੀ ਵਰਦੀ। ਵੈਸੇ ਉਹਦੇ ਲੈ ਕੇ ਆਂਦੀ ਸੀਗੀ, ਉਹ ਥੋੜ੍ਹੀ ਨਾ ਚੇਂਜ ਕਰਵਾ ਕੇ ਲੈ ਕੇ ਆਉਣੀ ਹੈਗੀ। ਤੇ ਅੱਜ ਆਊਗਾ ਆਪਣਾ ਮਸ਼ੀਨ ਛੱਡਣ ਵਾਲਾ ਭਾਈ ਵੀ। ਮੈਂ ਕੱਪੜੇ ਲੀੜੇ ਤਾਂ ਭਿਉਂ ਕੇ ਰੱਖ ਤੇ, ਤੇ ਫਿਰ ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿਵੇਂ ਗਾਹ ਪਿਆ ਪਿਆ ਗਾ। ਦੁਬਾਰਾ ਆਪਾਂ ਸੈੱਟ ਕਰਾਂਗੇ, ਫਿਰ ਤੁਹਾਨੂੰ ਉਹ ਵੀ ਦਿਖਾਵਾਂਗੇ। ਆਹ ਦੇਖੋ, ਮਸ਼ੀਨ ਸਾਡੀ ਜਮਾਂ ਟੁੱਟੀ ਪਈ ਹੈਗੀ ਤੇ ਕੱਪੜੇ ਮੈਂ ਉਧਰ ਟੱਬ ਦੇ ਵਿੱਚ ਭਿਉਂ ਕੇ ਰੱਖਤੇ ਸੀਗੇ ਤੇ ਆ ਸਾਰਾ ਹਜੇ ਗਾਹ ਪਿਆ ਪਿਆ ਗਾ। ਉਸ ਤੋਂ ਬਾਅਦ ਸੈੱਟ ਕਰੂੰਗੀ ਮੈਂ ਇੱਥੋਂ, ਸਾਰਾ ਧੋਆ ਧਵਾਈ ਕਰੂੰਗੀ ਅੱਜ ਫੇਰ। ਆਹ ਹਜੇ ਢੇਰੀ ਇੱਥੇ ਸੰਭਰ ਕੇ ਰੱਖਤਾ ਮੋਟਾ ਮੋਟਾ ਜਿਹਾ, ਇਹ ਢੇਰੀ ਚੱਕ ਕੇ ਆਪਾਂ ਬੱਠਲ 'ਚ ਪਾ ਦਾਂਗੇ। ਆਹ ਸਾਡਾ ਮੁੰਡਾ ਖੰਡਿਆ ਦਿੰਦਾ ਗਾ, ਦੇਖੋ ਸਾਰੀਆਂ ਖੇਡਾਂ ਖੂਡਾਂ ਖੰਡਿਆਈਆਂ ਪਈਆਂ ਨੇਗੀਆਂ। ਰਸੋਈ ਦਾ ਵੀ ਬੁਰਾ ਹਾਲ ਕਰਿਆ ਪਿਆ ਗਾ। ਤੇ ਅਸੀਂ ਬਣਾਇਆ ਸੀਗਾ ਸਾਗ, ਕਿਹੜਾ ਰੋਟੀ ਖਾਂਦੇ ਹੈਗੇ। ਸਾਗ ਨੂੰ ਤੜਕਾ ਤਾਂ ਮੈਂ ਲਾਤਾ ਸੀਗਾ ਸਵੇਰੇ ਜਦੋਂ ਅਮਰੀਨ ਗਈ ਆ। ਇੱਥੇ ਲਾਈ ਜਾਂਦੀ ਰੋਟੀ ਨੇ, ਹੱਸੀ ਜਾਂਦੀ, ਦੰਦ ਕੱਢੀ ਜਾਂਦੀ ਆ ਵੀ ਆਪੇ ਕਰੂਗੀ ਅੱਜ ਇਹ ਕੰਮ। ਇਹ ਮੈਂ ਇੱਧਰ ਰੱਖਤਾ। ਇੱਕ ਇਹਦੇ ਵਿੱਚ ਪਿਆ ਗਾ ਸਾਗ, ਇਹ ਆਪਾਂ ਤੜਕਾਂਗੇ ਕੱਲ ਨੂੰ, ਅੱਜ ਰੱਖਾਂਗੇ ਆਪਾਂ ਸਬਜ਼ੀ ਤੇ ਇਹ ਕੱਲ ਨੂੰ ਬਣਾ ਲਾਂਗੇ, ਇਹਨੂੰ ਪਿਆ ਰਹਿਣ ਦੇ। ਤੇ ਇੱਕ ਇੱਧਰ ਹੈਗਾ ਸਾਡਾ ਕੱਟਾ, ਇਹ ਰਿੰਗੀ ਜਾਂਦਾ ਦੇਖੋ, ਕਹਿੰਦਾ ਰੋਟੀਆਂ ਪਾਓ ਕਹਿੰਦਾ। ਹੈਂ ਵੇ ਕੱਟਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਰੋਟੀਆਂ ਮੰਗਦਾ ਰਹਿਣਾ ਗਾ। ਪਹਿਲਾਂ ਤੇਰੀ ਮੰਮੀ ਦਾ ਦੁੱਧ ਚੁੰਘਾ ਕੇ ਤਾਂ ਹਟਿਆ ਤੈਨੂੰ। ਹੈ ਦੱਸੀ ਦੱਸੀ, ਤੈਨੂੰ ਦੇਵਾਂ ਰੋਟੀਆਂ? ਰੋਟੀਆਂ ਪਈਆਂ ਨੇ ਗਾ ਕਿ ਨਹੀਂ? ਅੱਛਾ, ਹੈਂ ਵੇ, ਉਹ ਕਹਿੰਦੇ ਤੈਨੂੰ ਰੋਟੀਆਂ ਪਾਤੀਆਂ, ਤੂੰ ਐਵੇਂ ਚੀਕੀ ਜਾਂਦਾ ਗਾ। ਇਹ ਕੀ? ਤੇ ਇਧਰੋਂ ਮੈਂ ਸਾਰਾ ਸੰਭਰ ਸੂਰ ਦਿੱਤਾ ਸੀ, ਇਧਰੋਂ ਪਸ਼ੂਆਂ ਦਾ ਤਾਂ ਕੰਮ ਨਿਮੇੜਤਾ, ਬਸ ਕੱਲਾ ਆ ਰਹਿੰਦਾ ਗਾ। ਹੁਣ ਪਸ਼ੂ ਨੂੰ ਨਵ੍ਹਾ ਕੇ ਅੰਦਰ ਕਰ ਦੇਣੇ ਨੇਗੇ ਤੇ ਬਸ ਫਿਰ ਇੱਥੋਂ ਵੀ ਸਾਰਾ ਕਲੀਨ ਹੋ ਜਾਊਗਾ। ਇਧਰੋਂ ਵੀ ਮੈਂ ਸੰਭਰ ਸੂਰ ਦਿੱਤਾ ਸਾਰਾ, ਇੱਧਰਲਾ ਤਾਂ ਸਾਰਾ ਕੰਮ ਨਿਮੇੜਤਾ, ਬਸ ਇੱਧਰਲਾ ਰਹਿ ਗਿਆ ਜਿਹੜਾ ਪੁਰਾਣੇ ਘਰ ਦਾ ਆਪਣਾ। ਅੱਛਾ, ਇਹ ਕਹਿੰਦੀ ਮੇਰਾ ਬਰਾਂਡਾ ਵੀ ਦਿਖਾ ਦਿਓ ਕਹਿੰਦੀ। ਹਾਂ, ਇਹਨੇ ਨਾ ਕੱਲ ਨਾ ਬਰਾਂਡੇ ਦੇ ਵਿੱਚ ਕੁਛ ਕੁ ਇੱਟਾਂ ਚਿਣੀਆਂ ਨੇ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਨੀ ਹੈਗੀ। ਕੁਛ ਕੁ ਕੰਮ ਤਾਂ ਕਰ ਦਿੰਦੀ ਹੈ ਇਹ ਬਿਨ ਕਹੇ। ਹੋ ਸੀਗਾ, ਇਹ ਸੀਗਾ ਬਰਾਂਡਾ, ਜਿੱਦੇ ਬਾਹਲਾ ਮੀਂਹ ਪੈਂਦਾ ਸੀਗਾ, ਹੜ੍ਹ ਹੁੜ ਜੇ ਆਏ ਸੀਗਾ, ਉਦੋਂ ਸਾਡਾ ਆਹ ਡਿੱਗ ਗਿਆ ਸੀਗਾ। ਤੇ ਇਸੇ ਨੇ ਆਹ ਇੱਟਾਂ ਲਾਈਆਂ, ਦੇਖੋ ਇੱਟਾਂ ਲਾਈਆਂ, ਇਹਦਾ ਕੋਈ ਜੋੜ ਨਹੀਂ ਮਾਰਿਆ ਹੈਗਾ, ਬਸ ਇਹਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਲਾਈਆਂ। ਨਵਾਂ ਮਿਸਤਰੀ ਹੈ ਇਹ ਸਾਡਾ, ਜਿਹਨੇ ਵੀ ਬੁਲਾਉਣਾ ਹੋਏ ਤਾਂ ਬੁਲਾ ਸਕਦਾ ਹੈਗਾ। ਫੋਨ ਨੰਬਰ ਮੈਂ ਦੇ ਦੂੰਗੀ ਉੱਪਰ। ਮੈਂ ਕਹਿ ਤਾ ਵੀ ਜਿਹਨੇ ਵੀ ਲਵਾਉਣਾ ਲਵਾ ਸਕਦਾ ਹੈਗਾ, ਸਾਡੇ ਨਵੇਂ ਮਿਸਤਰੀ ਨੂੰ ਸੱਦ ਸਕਦਾ ਹੈ ਗਾ ਕਿ ਨਹੀਂ।
ਬਸ ਹੁਣ ਸਾਡੇ ਇੱਧਰ ਪੁਰਾਣੇ ਜਿਹੜਾ ਪੁਰਾਣਾ ਘਰ ਹੈਗਾ, ਬਸ ਉੱਧਰਲਾ ਕੰਮ ਰਹਿੰਦਾ ਹੁਣ ਸਾਰਾ। ਫਿਰ ਬਸ ਹੁਣ ਉੱਧਰ ਨਵਾਂ ਰਸੋਈ ਬਣੂਗੀ ਜਦੋਂ, ਉੱਧਰ ਸ਼ਿਫਟ ਕਰ ਲੈਣਾਗਾ। ਤੇ ਆਈ 'ਚ ਵੀ ਤੂੜੀ ਭਰੀ ਹੋਈ ਸੀ, ਇਹਦਾ ਸਾਰਾ ਧੋ ਸਮਾਰ ਕੇ ਸੈੱਟ ਕਰਤਾ ਤੇ ਬਸ ਹੁਣ ਇੱਧਰਲੇ 'ਚ ਸਟਾਰਟ ਕਰਤੀ। ਤੇ ਪਹਿਲਾਂ ਸਾਡੇ ਨਾਲ ਮੁੱਕ ਜਾਂਦੀ ਸੀ ਤੂੜੀ, ਤਾਂ ਕਰਕੇ ਅਸੀਂ ਇੱਧਰਲੇ 'ਚ ਵੀ ਭਰ ਲਈ ਸੀਗੀ। ਤੇ ਹੁਣ ਇਹ ਵੀ ਸਾਰਾ ਧੋ ਧੂ ਦਿੱਤਾ ਸਾਰਾ, ਤੇ ਇਹ ਵੀ ਰਹਿੰਦਾ ਹੁਣ ਸਾਫ਼ ਕਰਨ ਵਾਲਾ। ਅੱਜ ਮੈਂ ਇੱਥੋਂ ਦੁਬਾਰੇ ਧੋਊਂਗੀ, ਪੋਚਾ ਮਹਾ ਲਾਉਂਦੀ ਨਹੀਂ, ਛੱਡ ਪਰੇ, ਧੋਵਾਂਗੇ ਇੱਥੋਂ। ਠੀਕ ਆ, ਚਲੋ ਹੁਣ ਖਾਂਦੇ ਆ ਰੋਟੀ।
ਕੁੱਜੇ ਦਹੀਂ ਦੇ।
ਕੁਝ ਕੁਝ ਆ ਇਹ 'ਚ ਦਹੀਂ ਜਮਾਉਣ ਖਾਤਰ ਕੱਢਿਆ ਸੀ ਇਹਨੇ, ਤੇ ਕਹਿੰਦੀ ਧੋ ਸਮਾਰ ਕੇ, ਕਹਿੰਦੀ ਇਹਦੇ ਵਿੱਚ ਉਹ ਕਰਿਆ ਕਰੂੰ, ਦਹੀਂ ਜਮਾਇਆ ਕਰੂੰਗੀ। ਹੈ ਮੰਮੀ ਨੇ ਪਾਇਆ ਹੋਇਆ ਹੈਗਾ ਅਚਾਰ। ਆਹ ਦੇਖੋ ਕਿਹੜਾ ਕਿਹੜਾ ਕਿਹਨੂੰ ਕਿਹਨੂੰ ਪਸੰਦ ਹੈਗਾ। ਹੋ ਨਾ ਤਾਂ ਢੱਕਣਾ ਹੀ ਧਰਿਆ ਹੋਇਆ ਸੀਗਾ।
ਹੋਰ ਕੱਲ
ਕਿਹਨੂੰ ਕਿਹਨੂੰ ਪਸੰਦ ਹੈਗਾ ਇਹ ਕਾਰਾ ਉਹ ਆ, ਇਹ ਆਦਾ ਹਨਾ। ਹਾਂ, ਮੈਨੂੰ ਤਾਂ ਜਮੀ ਨਹੀਂ ਪਸੰਦ, ਇਹ ਡੈਡੀ ਨੂੰ ਪਸੰਦ ਹੁੰਦਾ ਸੀਗਾ। ਇਹਦਾ ਢੱਕਣਾ ਹੀ ਧਰਿਆ ਹੋਇਆ ਸੀ, ਡਾਇਆ ਨਹੀਂ ਹੋਇਆ ਸੀਗਾ, ਡੁੱਲਿਆ ਨਹੀਂ, ਸੋ ਸ਼ੁਕਰ ਆ ਬਚ ਗਿਆ।
ਅਸੀਂ ਕੱਲ
ਉਹਦੇ ਉੱਤੇ ਡੁੱਲਿਆ ਸੀਗਾ। ਚਕਲ ਨੇ ਉੱਤੇ ਰੋਟੀਆਂ ਲਾਉਣਾ ਹੋ ਗਿਆ ਗਾ ਸਾਗ ਤੱਤਾ। ਬਸ ਇਹਨੂੰ ਬੰਦ ਕਰ ਦਿੰਦੇ ਹਾਂ। ਪਹਿਲਾਂ ਬਿੱਟੂ ਕਹਿੰਦਾ ਸੀ, ਕਹਿੰਦਾ ਮੈਂ ਲੈ ਕੇ ਜਾਣਾ, ਕਹਿੰਦਾ ਸਾਗ ਉੱਥੇ, ਫਿਰ ਸਾਨੂੰ ਕੋਈ ਭਾਂਡਾ ਨਹੀਂ ਮਿਲਿਆ ਹੈਗਾ ਪਾਉਣ ਨੂੰ। ਚਲ ਇਹ ਹੁਣ ਖਾ ਲੈਣਗੇ ਰੋਟੀ। ਆ ਲੱਸੀ ਪਾਈ ਵੀ ਹੈ, ਮੁੰਡਾ ਆ ਕੇ ਖਾ ਲੂਗਾ ਨਾ ਰੋਟੀ। ਸਾਡਾ ਯੁਵਰਾਜ ਆ ਗਿਆ। ਦੇਖੋ ਆਉਣ ਸਾਰ ਅੱਜ ਮੰਮੀ ਨੂੰ ਚੁੰਬੜਦਾ ਪਹਿਲਾਂ। ਮੈਨੂੰ ਚੁੰਬੜ ਜਾ ਕਰ, ਮੈਂ ਤੇਰੀ ਮੰਮੀ ਨਹੀਂ ਹੈਗੀ। ਇਧਰ ਇਧਰ ਇਧਰ। ਏ ਓਏ ਮੇਰੇ ਮਾਰਦਾ ਵੇ ਤੂੰ, ਖੜ ਜਾ ਤੈਨੂੰ ਦੇਵਾਂ ਪਤਾ ਕਿੱਧਰ ਗਿਆ।
ਕਿਆ ਕਰੇ ਪੁੱਤ, ਕਿਆ ਕਰੇ?
ਇੱਧਰ ਇੱਧਰ, ਨਿਕਲ ਬਾਹਰ, ਨਿਕਲ ਬਾਹਰ। ਮੇਰਾ ਹੱਥ ਪਰੇ ਕਰਦਾ ਵੀ ਮੰਮਾ ਕੋਲ ਹੀ ਜਾਣਾਗਾ। ਨਾ ਮੈਂ ਤੇਰੀ ਮੰਮਾ ਨਹੀਂ ਹੈਗੀ। ਮੈਂ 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 ਰੋਟੀ ਖਾਣੀ ਆ? ਆਏ ਰੋਟੀ ਰੋਟੀ ਖਵਾਉ ਮੇਰੇ ਪੁੱਤ ਨੂੰ। ਆਏ ਤੈਨੂੰ, ਆਏ ਆਪਾਂ ਸਕੂਟਰੀ ਤੇ ਟੀ ਮਾਰ ਕੇ ਆਈਏ। ਚੰਗਾ ਮੈਂ ਸਕੂਟਰੀ ਤੇ ਜਾਂਦੀ ਹਾਂ। ਬਾਏ ਬਾਏ ਜੁਵੀ, ਬਾਏ। ਮੈਂ ਜਾਂਦੀ ਹਾਂ ਸਕੂਟਰੀ ਤੇ। ਆ ਚੱਲੀਏ ਆਪਾਂ ਦੋਨੇ ਜਾਣੇ। ਆਏ ਤਾਂ ਪੇ ਚੱਲੀਏ, ਆ ਤਾਂ ਪੇ ਚੱਲੀਏ, ਘੁੰਮਣ ਚੱਲੀਏ, ਚੀਜੀ ਲੈਣ ਚੱਲੀਏ।
ਚੀਜੀ ਲੈ ਹੁਣ ਟੀਮ ਟੀਮ ਆ ਰਿਹਾ।
ਜਾ ਆਏ ਸਕੂਟਰੀ 'ਚੋਂ ਚੀਜੀ ਕੱਢ ਕੇ ਲਈਏ। ਚੀਜੀ ਨੇ ਨਾ ਤਾਂ ਚੱਲ ਵੜੂਗਾ। ਚਲੋ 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 ਚਲੋ, ਚੀਜੀ ਲੈ ਕੇ ਆਈਏ। ਕਿੱਥੇ ਹੁੰਦੀ ਹੈ ਚੀਜੀ? ਚੱਲ ਕੱਢ ਚ, ਭੱਜ ਕੇ ਜਾ ਕੇ ਚੀਜੀ ਕੱਢ। ਕਿੱਥੇ ਚੀਜੀ? ਕੱਢ ਭੱਜ ਕੇ, ਭੱਜ ਕੇ, ਭੱਜ ਕੇ। ਚੰਗਾ ਚੰਗਾ ਚੰਗਾ, ਲੈ ਜਾ। ਹੱਥ ਫੜੂੰਗੀ, ਹੱਥ ਫੜੂੰਗੀ ਮੇਰੇ ਪੁੱਤ ਦਾ। ਹੂ ਸੀ ਚੀਜੀ, ਸਕੂਟਰੀ 'ਚ ਚੀਜੀ ਆ, ਸਕੂਟਰੀ ਦੇ ਵਿੱਚ ਚੀਜੀ ਆ। ਇੱਕ ਮੁੰਡੇ ਨੂੰ ਉੱਲੂ ਬਣਾਇਆ, ਬੜਾ ਮਜ਼ਾ ਆਇਆ। ਤੈਨੂੰ ਉੱਲੂ ਬਣਾਦਾ ਮੈਂ। ਇਹ ਖਾ ਗਿਆ ਚੀਜੀ ਆਪਣੀ, ਤੇਰੀ ਚੀਜੀ ਇਹ ਖਾ ਗਿਆ ਹਨਾ। ਇਹਦੇ ਵਿੱਚ ਆ ਚੀਜੀ, ਕੱਢ ਲਾ। ਚਾਬੀ ਕੱਢ ਆਪਣੀ ਇਹਦੇ ਵਿੱਚੋਂ। ਲੈ ਚਾਬੀ ਕੱਢ, ਚਾਬੀ ਕੱਢੋ, ਚੀਜੀ ਕੱਢੋ। ਆ ਪਈ ਆ ਚਾਬੀ ਓਏ, ਹੋ ਪਈ ਆ, ਵਿੱਚ ਪਈ ਆ, ਸਕੂਟਰੀ ਦੇ ਵਿੱਚ ਪਈ ਆ। ਹਾਂ ਪਈ ਆ। ਆਏ ਭੱਜਾ ਆ ਸੀਗੀ ਡਿੱਗੀ ਚ, ਕੱਢ ਲਾ।
ਫਰੋਲਾ ਫਰਾਲੀ ਕਰਨ ਨੂੰ ਨਹੀਂ ਕਿਹਾ ਹੈਗਾ ਤੈਨੂੰ ਮੈਂ ਜੀ। ਜੱਸੀ ਸੱਲਾ ਲਾਈ ਜਾਂਦਾ ਮੇਰਾ। ਮੈਂ ਸਮਾਰਦੀ ਹਾਂ ਅੱਜ ਆਪਦੀ ਅਲਮਾਰੀ, ਤੇ ਅਲਮਾਰੀ ਦੇ ਵਿੱਚ ਮੈਂ ਸਾਰਾ ਸਮਾਨ ਬਾਹਰ ਕੱਢ ਕੇ ਰੱਖ ਲਿੱਤਾ ਗਾ। ਦੇਖੋ, ਵਿੱਚ ਹੀ ਬਿੱਟੂ ਦੇ ਕੱਪੜੇ, ਵਿੱਚ ਹੀ ਆਪਦੇ ਕੱਪੜੇ, ਗਾਹ ਪਾ ਰੱਖਿਆ ਹੈਗਾ। ਹੁਣ ਤੈਅ ਮਾਰ ਮਾਰ ਕੇ ਮੈਂ ਇੱਥੇ ਨੀਚੇ ਰੱਖੂੰਗੀ। ਇੱਧਰ ਰੱਖ ਦਿੰਦੀ ਮੈਂ ਬਿੱਟੂ ਦੇ ਤੇ ਇੱਧਰ ਰੱਖੂੰਗੀ ਮੈਂ ਆਪਦੇ। ਇਹ ਵਿਚਾਲੇ ਜਿਹੜੇ ਮੈਂ ਇੱਧਰ ਆ ਦੋ ਡੱਬੇ ਰੱਖ ਰੱਖੇ ਨੇ, ਤੁਹਾਨੂੰ ਪਤਾ ਹੀ ਆ ਜੱਟਾਂ ਦੇ ਘਰੇ ਤਾਂ ਸਮਾਨ ਮੁੱਕਦਾ ਹੀ ਨਹੀਂਗਾ। ਵਿੱਚ ਹੀ ਐਨਕਾਂ ਊਨਕਾਂ ਜਿਹੀਆਂ ਭਰ ਕੇ ਰੱਖ ਰੱਖੀਆਂ ਨੇਗੀਆਂ ਬੂਟਾਂ ਦੇ ਡੱਬਿਆਂ ਦੇ ਵਿੱਚ। ਤੇ ਉੱਪਰੋਂ ਮੈਂ ਪਰਸ ਹੀ ਸਮਾਰ ਕੇ ਹਟੇ ਸੀਗੇ ਤੇ ਬਸ ਇੱਦਾਂ ਹੀ ਥੋੜ੍ਹਾ ਜਿਹਾ ਸੈੱਟ ਕਰਕੇ ਰੱਖਤਾ। ਇੱਧਰ ਮੇਰੇ ਦੋ ਪਰਸ ਪਏ ਨੇਗੇ। ਇੱਕ ਪਰਸ ਤਾਂ ਮੈਂ ਆਉਣ ਜਾਣ 'ਚ ਲੈ ਜਾਂਦੀ ਹਾਂ ਤੇ ਇਹ ਵਾਲਾ ਪਰਸ ਜਿਹੜਾ ਵਾਧੂ ਆ, ਬੇਕਾਰ, ਵੈਸੇ ਮੈਂ ਯਾਦਗਿਰੀ ਰੱਖੀ ਹੋਈ ਹੈ, ਮੈਨੂੰ ਬਿੱਟੂ ਨੇ ਲਿਆ ਕੇ ਦਿੱਤਾ ਸੀਗਾ। ਤੇ ਇਹ ਚੂੜੀਆਂ ਵੀ ਸਿਰਫ ਯਾਦਗਿਰੀ ਖਾਤਰ ਹੀ ਨੇਗੀਆਂ। ਇਹ ਵੀ ਮੈਂ ਜਦੋਂ ਮੇਰਾ ਵਿਆਹ ਹੋਇਆ ਸੀਗਾ ਨਾ, ਉਦੋਂ ਲਿਆ ਕੇ ਦਿੱਤੀਆਂ ਸੀਗੀਆਂ ਬਿੱਟੂ ਨੇ, ਮੈਂ ਤਾਂ ਰੱਖ ਰੱਖੀਆਂ ਨੇਗੀਆਂ, ਡੇਗਣ ਨੂੰ ਮੇਰਾ ਜੀਅ ਨਹੀਂ ਕਰਦਾ। ਇਹ ਪਰਸ ਵੀ ਮੇਰੇ ਵਿਆਹ ਵੇਲੇ ਦਾ, ਇਹਦੀਆਂ ਵੀ ਜਿੱਪਾਂ ਟੁੱਟੀਆਂ ਪਈਆਂ ਨੇ ਤੇ ਇਹ ਵੀ ਸਿਰਫ ਮੈਂ ਤਾਂ ਰੱਖ ਰੱਖਿਆ ਹੈਗਾ, ਸਿਰਫ ਯਾਦਗਿਰੀ ਖਾਤਰ ਹੈ ਨਾ। ਕੁਛ ਕੁ ਚੀਜ਼ਾਂ ਇੱਦਾਂ ਹੁੰਦੀਆਂ ਨੇਗੀਆਂ ਵੀ ਯਾਦ ਜਿਹੀ ਆਉਂਦੀ ਹੈਗੀ ਹੈ ਨਾ, ਵੀ ਮਤਲਬ ਇੱਦਾਂ ਦੀਆਂ ਹੁੰਦੀਆਂ ਨੇ ਵੀ ਪੁਰਾਣੀਆਂ ਨਹੀਂ ਹੁੰਦੀਆਂ ਹੈਗੀਆਂ ਇਹ ਚੀਜ਼ਾਂ, ਚਾਹੇ ਜਿੰਨੀਆਂ ਮਰਜ਼ੀ ਮਤਲਬ ਟਾਈਮ ਹੋ ਗਿਆ ਹੋਵੇ ਇਹਨਾਂ ਨੂੰ, ਪਰ ਜਿਹੜੀ ਇਹਨਾਂ ਦੇ ਨਾਲ ਯਾਦਾਂ ਜੁੜੀਆਂ ਹੁੰਦੀਆਂ ਨੇ, ਉਹ ਹਮੇਸ਼ਾ ਤਾਜ਼ੀਆਂ ਹੀ ਰਹਿੰਦੀਆਂ ਨੇਗੀਆਂ। ਆਪਦੀ ਅਲਮਾਰੀ ਤਾਂ ਮੈਂ ਸਮਾਰ ਦਿੱਤੀ, ਦੇਖੋ ਉਵੇਂ ਧਰਤਾ ਸਾਰਾ ਸਮਾਨ। ਤੇ ਇੱਧਰ ਹੁਣ ਮੈਂ ਅਮਰੀਨ ਜੋਤ ਦੀ ਅਲਮਾਰੀ ਕੱਢੀ ਹੈਗੀ ਬਾਹਰ। ਜਿਹੜੇ ਆ ਵਾਧੂ ਘਾਟੂ ਜਿਹੇ ਪਜਾਮੇ ਜਿਹੀਆਂ ਨੇਗੀਆਂ, ਉਹ ਮੈਂ ਡੇਗ ਦੇਣੀਆਂ ਨੇਗੀਆਂ। ਤੇ ਇਹ ਸ਼ਰਟ ਆ ਵਧੀਆ ਨੇਗੀਆਂ ਤੇ ਇਹ ਰੱਖ ਦਾਂਗੇ ਉਹਦੀਆਂ। ਇੱਧਰ ਵੀ ਜਿਹੜੇ ਹੁਣ ਉਹਦੇ ਪਾਉਣ ਵਾਲੇ ਕੱਪੜੇ ਨੇ, ਮੈਂ ਉਹ ਕੱਢ ਰਹੀ ਹੈਗੀ ਬਸ, ਉਹ ਮੈਂ ਇਹਦੇ ਵਿੱਚ ਚਿਣ ਦੂੰਗੀ। ਇਹ ਅਮਰੀਨ ਜੋਤ ਦੀ ਅਲਮਾਰੀ ਆ, ਉਹਨੂੰ ਇੰਨਾ ਕੁ ਸੈਕਸ਼ਨ ਦਿੱਤਾ ਹੋਇਆ ਬਸ। ਤੇ ਬਾਕੀ ਜਿਹੜੇ ਇਹਦੇ ਪਤਲੇ ਹੋਏ ਕੱਪੜੇ ਗਰਮੀ ਵਾਲੇ, ਉਹ ਮੈਂ ਬੈੱਡਾਂ ਦੇ ਵਿੱਚ ਰੱਖ ਦੂੰਗੀ ਤੇ ਵਿੰਟਰ ਵਾਲੇ ਕੱਢ ਲੂੰਗੀ। ਜਿਹੜੀ ਇਹ ਵਰਦੀ ਆ ਅਮਰੀਨ ਜੋਤ ਦੀ, ਇਹ ਵਰਦੀ ਥੋੜ੍ਹੀ ਜਿਹੀ ਉੱਚੀ ਹੋ ਗਈ ਹੈਗੀ ਤੇ ਇਹ ਇੱਦਾਂ ਮੈਂ ਸਾਂਭ ਕੇ ਰੱਖ ਦੂੰਗੀ ਵੀ ਚਲੋ ਵੀ ਕਈ ਵਾਰ ਹੋਰ ਜਵਾਕ ਦੇ ਆ ਜਾਂਦੇ ਆ ਨਾ, ਕਿਸੇ ਨੂੰ ਹੋਰ ਦੇ ਦਾਂਗੇ। ਤੇ ਹੁਣ ਮੈਂ ਇਹਦੀ ਅਲਮਾਰੀ ਚੰਗੀ ਤਰ੍ਹਾਂ ਸਾਫ਼ ਕਰਦੀ ਹੈਗੀ। ਤੇ ਗਠੜੀਆਂ ਦੇ ਵਿੱਚ ਬਹੁਤ ਜ਼ਿਆਦਾ ਇੱਦਾਂ ਦੇ ਕੱਪੜੇ ਪਏ ਸੀਗੇ ਜਿਹੜੇ ਅਮਰੀਨ ਦੇ ਛੋਟੇ ਹੋਏ ਪਏ ਸੀਗੇ, ਤੇ ਮੈਂ ਉਹ ਲਿਫਾਫੇ ਦੇ ਵਿੱਚ ਪਾ ਰਹੀ ਹੈਗੀ। ਪੂਰੇ ਵਧੀਆ ਕੱਪੜੇ ਨੇ ਉਹਦੇ ਸਾਰੇ ਨਵੇਂ। ਤੇ ਉਹ ਕੱਪੜੇ ਆਪਾਂ ਇੱਥੇ ਪਿੰਡ 'ਚ ਬੁੜੀ ਸੀਗੀ ਸਾਡੇ, ਉਹ ਕਹਿ ਰਹੀ ਸੀ ਵੀ ਮੈਨੂੰ ਦੇ ਦਿਓ, ਵੀ ਸਾਡੇ ਨਿੱਕੇ ਨਿੱਕੇ ਜਵਾਕ ਆ, ਉਹਦੇ ਵਧੀਆ ਆ ਜਾਣਗੇ। ਤੇ ਉਹਨਾਂ ਖਾਤਰ ਮੈਂ ਉਹ ਲਿਫਾਫੇ 'ਚ ਪਾ ਕੇ ਰੱਖ ਦਿੰਦੀ ਹੈਗੀ। ਇਹਨਾਂ 'ਚ ਵੀ ਦੇਖਦੀ ਹਾਂ ਕਿ ਕੋਈ ਐਕਸਟਰਾ ਕੱਪੜੇ ਨਿਕਲੇ ਹੋਣ ਜਿਹੜੇ ਵਧੀਆ ਪਏ ਹੋਣ, ਤੇ ਜਿਹੜੇ ਨਹੀਂ ਵਧੀਆ ਹੈਗੇ ਉਹ ਮੈਂ ਇੱਧਰ ਅੱਡ ਕੱਢ ਰਹੀ ਹਾਂ, ਉਹਨਾਂ ਨੂੰ ਆਪਾਂ ਬਾਹਰ ਸੁੱਟ ਦੇਵਾਂਗੇ। ਮੈਂ, ਯੁਵਰਾਜ ਤੇ ਮੰਮੀ ਅਸੀਂ ਆਏ ਹੈਗੇ ਤਪੇ ਬਾਜ਼ਾਰ ਘੁੰਮਣ ਆਏ ਹੈਗੇ ਹਨਾ, ਘੁੰਮਣ ਆਏ ਆ, ਸਾਡਾ ਯੁਵਰਾਜ ਵੀ ਆਇਆ ਹੈਗਾ ਨਾਲ।